ਜੀ ਮਿੱਤਰੋ ਜੀ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਮੈਂ ਆ ਗਿਆ, ਇੱਧਰ ਚੈੱਕ ਕਰੋ ਮਿੱਤਰੋ, ਸਵੇਰ ਦੇ 7:30 ਹੋ ਗਿਆ ਮਿੱਤਰੋ। ਤੇ ਇੰਨਾ ਆਪਣਾ ਝੋਟਾ ਵੀ ਥੱਲੇ ਵੇਖੋ ਕਿੰਨਾ ਘੈਂਟ ਹੋ ਗਿਆ ਬਾਈ। ਚੈੱਕ ਕਰੋ ਬਾਈ, ਬੱਦਲ ਹੀ ਬੱਦਲ। ਅੱਜ ਮੀਂਹ ਬਹੁਤ ਜ਼ਿਆਦਾ ਆਉਣਾ। ਆਪਣੀ ਨਿੰਮ ਵੇਖੋ ਕਿੱਦਾਂ, ਬਹੁਤ ਸੋਹਣੀ ਹਵਾ ਚੱਲ ਰਹੀ ਹੈ, ਬਹੁਤ ਜ਼ਿਆਦਾ ਸੋਹਣੀ। ਮੌਸਮ ਔਸਮ ਹੋਇਆ ਵਾ ਘੈਂਟ ਮਿੱਤਰੋ, ਚੱਲ ਵਾਲਾ ਮਾਹੌਲ ਆ, ਚੱਲ ਵਾਲਾ। ਬੱਦਲ, ਹਵਾ ਬਹੁਤ ਜ਼ਿਆਦਾ ਠੰਡੀ ਚੱਲ ਰਹੀ ਹੈ, ਮੀਂਹ ਵੀ ਬਹੁਤ ਜ਼ਿਆਦਾ ਆਉਣ ਦੀ ਸੰਭਾਵਨਾ, ਅਜੇ ਆਇਆ ਨਹੀਂ। ਬਾਕੀ ਬੱਦਲ ਬਹੁਤ ਜ਼ਿਆਦਾ ਤੁਸੀਂ ਦੇਖ ਹੀ ਰਹੇ ਹੋ। ਬਾਕੀ ਹਨੇਰ ਤਾਂ ਕਾਫੀ ਚੱਲ ਰਿਹਾ।
ਅੱਜ ਮੱਕੀ ਨਿਕਲ ਰਹੀ ਆ ਪਕਾਉਣੀ ਮਸ਼ੀਨ ਨਾਲ। ਇਹ ਆਪਣੀ ਮਸ਼ੀਨ ਹੀ ਆ ਇਹ ਵੀ। ਤੇ ਇੱਥੇ ਘਰੇ ਲੈ ਕੇ ਆਇਆ ਟਰਾਲੀ 'ਚ ਪਾ ਕੇ ਮੱਕੀ, ਤੇ ਇੱਥੇ ਆਪਾਂ ਛੱਲੀਆਂ 'ਚ ਪਾ ਕੇ ਕੱਢਤੀ ਆ। ਹੁਣ ਉਹ ਵੀ ਕਰਨਗੇ ਉੱਤੋਂ। ਚੱਕੋ ਜੀ ਮੱਕੀ ਦੀ ਥ੍ਰੈਸ਼ਿੰਗ ਕੀਤੀ ਆ ਤੇ ਹੁਣ ਦਾਣੇ ਕੱਢਣ ਲੱਗਿਆ ਮੱਕੀ ਦੇ ਆ ਟਰਾਲੀ 'ਚ। ਇੱਥੇ ਆਪਾਂ ਕਟਰ 'ਚ ਪਾ ਕੇ ਚਲਾਇਆ ਕਿਉਂਕਿ ਬਿਲ ਗਿੱਲਾ ਸੀ ਉਹ ਵੀ। ਇਦਾਂ ਹੀ ਵੀਡੀਓ ਨਾਲ ਬਣੇ ਰਹੋ। ਮੱਕੀ ਦੀ ਰੀਹ ਕੱਢ ਰਿਹਾ ਮੱਕੀ। ਮੱਕੀ ਕੱਢ ਰਿਹਾ ਹੁਣ। ਤੇ ਉਹ ਪਿੱਛੇ ਖਾਲੀ ਛੱਲੀਆਂ ਦੇ ਢਿੱਗ ਲਾ ਕੇ ਆ ਭਰੇ, ਲਓ ਜੀ। ਕਾਲਾ ਤੇਲ ਲਾ ਰਿਹਾ ਸਾਰੀ ਟਰਾਲੀ ਨੂੰ ਕਿ ਜੰਗਾਲ ਜੰਗੂਲ ਨਾ ਪਵੇ ਆਵੇ, ਜਿੱਦਾਂ ਮਾੜਾ ਮੋਟਾ ਜੰਗਾਲ ਮੀਂਹ ਕਰਕੇ ਪਾਣੀ ਪੂਣੀ ਲਹਿ ਜੇ। ਤੇ ਆਪਣਾ ਤੇਲ ਆ ਪੁਰਾਣਾ ਟਰੈਕਟਰ ਦਾ ਕੱਢਿਆ ਆ ਸਹੀ ਵਾਲਾ। ਤੇ ਆਪਾਂ ਹੁਣ ਟਰਾਲੀ 'ਚ ਸਾਰਾ ਲਾਵਾਂਗੇ ਟਰਾਲੀ 'ਚ, ਕੋਈ ਜੰਗਾਲ ਜੰਗੂਲ ਨਾ ਪਏ। ਆਹ ਚੈੱਕ ਕਰੋ। ਆਹ ਚੈੱਕ ਕਰੋ ਬਾਈ, ਐਂ ਤੇਲ ਲਾ ਕੇ ਆਪਾਂ ਸਾਰੀ ਟਰਾਲੀ 'ਚ ਏਦਾਂ ਏਦਾਂ ਕਰ ਦੇਣਾ। ਉਹ ਚੈੱਕ ਕਰੋ ਮਿੱਤਰੋ, ਆਹ ਲਓ, ਐਂ ਤੇਲ ਸਾਰਾ। ਲੋ ਜੀ, ਆਪਾਂ ਕਰ ਦਿੱਤਾ ਹੁਣ ਤੇਲ ਲਾ ਤਾ ਸਾਰਾ ਵਾਲਾ ਪੁਰਾਣਾ ਆਇਲ ਆਪਣਾ। ਤੇ ਆਹ ਚੱਕੋ ਮਿੱਤਰੋ, ਬਸ ਉਹ ਸਾਰੀ ਕੰਪਲੀਟ ਹੋ ਗਈ, ਫਿਰ ਦਿਖਾਉਣੇ ਆ। ਤੇ ਆਹ ਚੱਕੋ ਮਿੱਤਰੋ।
ਹੁਣ ਚੱਲੇ ਆਪਾਂ ਖੇਤ ਪੱਠੇ ਲੈਣ। ਮਿੱਤਰੋ, ਮੀਂਹ ਬਹੁਤ ਜ਼ਿਆਦਾ ਪੈ ਗਿਆ। ਝੋਨੇ ਵੇਖੋ, ਪਾਣੀ ਫੁੱਲ ਹੋਇਆ ਵਾ ਝੋਨਿਆਂ 'ਚ। ਤੇ ਹਰਿਆਲੀ ਵੇਖੋ ਕਿੰਨੀ ਸੋਹਣੀ ਬੂਟਿਆਂ ਦੀ ਆ ਰਹੀ ਆ।
ਬਹੁਤ ਜ਼ਿਆਦਾ ਮੀਂਹ ਪੈ ਗਿਆ ਮੁੰਡਿਓ। ਤੇ ਹੁਣ ਆਪਾਂ ਚੱਲੇ ਆਂ ਪੱਠੇ ਲੈਣ ਤੇ ਮਿਲਦੇ ਆਂ ਤੁਹਾਨੂੰ ਖੇਤ। ਤੇ ਬਹੁਤ ਹੀ ਸੋਹਣਾ ਵੈਦਰ ਹੈ ਮੁੰਡਿਓ। ਤੇ ਝੋਨੇ ਵੀ ਐਨ ਵਧੀਆ, ਮੀਂਹ ਨਾਲ ਹੀ ਝੋਨੇ ਬਣੇ ਆ। ਤੇ ਨਿੰਮਾਂ ਐਨ ਵਧੀਆ ਹੋ ਗਈਆਂ ਸਾਰੇ। ਨਾ ਬ੍ਰੇਕਾਂ ਇੱਕ ਹੀ ਆ ਵੇ। ਲਓ ਮਿੱਤਰੋ ਜੀ, ਆਪਾਂ ਵੜ ਗਏ ਸੜਕ ਆਪਣੇ ਖੇਤ ਵਾਲੀ ਕੱਚੀ। ਮਿੱਤਰੋ, ਚਿੱਕੜ ਬਹੁਤ ਹੋਣਾ ਇੱਥੇ। ਤੁਹਾਡੀ ਭੈਣ ਮੁੰਡਿਓ। ਲਓ ਮਿੱਤਰੋ ਜੀ, ਹੁਣ ਉਹ ਆਪਾਂ ਖੇਤ ਹੈਗਾ ਆਪਣਾ ਉੱਥੇ, ਉੱਥੇ ਜਾ ਕੇ ਤੁਹਾਨੂੰ ਮਿਲਦੇ ਆਂ, ਨਾਲੇ ਪੱਠੇ ਵੱਢਦੇ ਆਂ। ਤੁਹਾਡੀ ਭੈਣ ਨੂੰ। ਲਓ ਮਿੱਤਰੋ ਜੀ, ਆਪਣੇ ਆ ਗਏ ਪੱਠੇ ਤੇ ਆਪਣੀ ਫੋਰਚੂਨਰ ਲਿੱਬੜ ਗਈ। ਬਹੁਤ ਚਿੱਕੜ ਸੀ ਮੁੰਡਿਓ ਖੇਤ। ਆਪਣੀ ਫੋਰਚੂਨਰ ਰੋਕਦੇ ਇੱਥੇ ਹੁਣ। ਲਓ ਜੀ, ਤੇ ਮੁੰਡੇ, ਆਪਣੀ ਫੋਰਚੂਨਰ ਲਿੱਬੜ ਗਈ ਤੇ ਆਹ ਆਪਣਾ ਝੋਨਾ। ਤੇ ਆਹ ਦੇਖੋ ਪਾਣੀ ਕਿੰਨਾ ਖੜ੍ਹ ਗਿਆ, ਇੰਨਾ ਮੀਂਹ ਪਿਆ। ਆਹ ਸਾਰਾ ਮੀਂਹ ਦਾ ਪਾਣੀ ਆ। ਦੇਖੋ, ਚੈੱਕ ਕਰੋ ਮੁੰਡਿਓ, ਬਹੁਤ ਜ਼ਿਆਦਾ ਮੀਂਹ ਪਿਆ, ਬਹੁਤ ਜ਼ਿਆਦਾ ਮੀਂਹ। ਤੇ ਆਪਣਾ ਤੂਤ ਚੈੱਕ ਕਰੋ ਮੁੰਡਿਓ, ਵੇਖ ਲਓ, ਆਹ ਖਾਲੀਆਂ ਫੁੱਲ ਹੋ ਗਈਆਂ ਉੱਪਰੋਂ ਤੱਕ। ਉਹ ਚੈੱਕ ਕਰੋ, ਬਹੁਤ ਜ਼ਿਆਦਾ ਚਿੱਕੜ ਹੋਣਾ, ਤਾਂ ਨਹੀਂ ਉੱਧਰ ਜਾ ਰਹੇ। ਇੱਥੇ ਹੁਣ ਆਪਾਂ ਵੱਢਦੇ ਆਂ ਪੱਠੇ। ਤੇ ਉਹ ਆਪਣੀ ਮੋਟਰ, ਮੋਟਰਾਂ ਤਾਂ ਬੰਦ ਹੀ ਪਈਆਂ, ਪਾਣੀ ਪਾਣੀ ਕਰਤਾ ਮੀਂਹ ਨੇ। ਇਹ ਸਾਰਾ ਮੀਂਹ ਦਾ ਪਾਣੀ ਆ। ਚੈੱਕ ਕਰੋ। ਤੇ ਹੁਣ ਆਪਾਂ ਵੱਢਦੇ ਆਂ ਪੱਠੇ, ਤੁਹਾਨੂੰ ਪੱਠੇ ਦਿਖਾਉਣੇ ਆਪਣੇ। ਤੇ ਜੇ ਆਪਣੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਕਿ ਤੁਹਾਡੇ ਤੱਕ ਵੀਡੀਓ ਆਪਣੀ ਪਹੁੰਚ ਜਾਏ। ਸਵੇਰੇ ਆਪਾਂ 8 ਵਜੇ ਵੀਡੀਓ ਪਾ ਦਿੰਦੇ ਹੁੰਦੇ ਆਂ। ਤੇ ਆਹ ਮੁੰਡੇ ਆਪਣੀ ਤੂੜੀ ਵੇਖੋ, ਮੀਂਹ ਨਾਲ ਪੈ ਕੇ ਹਲਕੀ ਹੋ ਗਿਆ। ਤੇ ਚਿੱਕੜ ਬਹੁਤ ਹੈ, ਹੁਣ ਚਿੱਕੜ ਦੇ ਵਿੱਚ ਜਾਣਾ ਹੀ ਪੈਣਾ। ਲਓ ਮਿੱਤਰੋ ਜੀ, ਦਾਤੀ ਲੈ ਕੇ ਆਉਣੀ ਪੈਣੀ ਆ। ਘਾਹ ਵੀ ਬਹੁਤ ਪੱਠਿਆਂ 'ਚ। ਤੇ ਆਹ ਮੁੰਡਿਓ, ਇੱਥੇ ਤਾਂ ਹੈ ਨਹੀਂ ਦਾਤੀ, ਲੱਗੇ ਦੇਖਦੇ ਆ। ਤੇ ਆਹ ਮੁੰਡੇ ਆਪਣਾ ਖੇਤ ਚੈੱਕ ਕਰੋ, ਆਪਣਾ ਬਾਗ ਘੈਂਟ ਲੱਗ ਰਿਹਾ ਨਾ। ਤੇ ਆਪਣਾ ਝੋਨਾ ਹੈ ਵੀ, ਤੇ ਉਧਰ ਵੀ ਹੈਗਾ, ਉਧਰ ਅਗਲੇ ਵਲੌਗ 'ਚ ਦਿਖਾਵਾਂਗੇ ਫਿਲਹਾਲ। ਤੇ ਮਿੱਤਰੋ, ਆਪਣੇ ਹੁਣ ਸੰਤਰੇ ਬਹੁਤ ਜ਼ਿਆਦਾ ਲੱਗੇ ਖੜੇ ਆ। ਆਹ ਚੈੱਕ ਕਰੋ, ਇਦਾਂ ਇਦਾਂ ਗੁੱਛੇ, ਆਹ ਚੈੱਕ ਕਰੋ, ਆਹ ਦੇਖੋ, ਬਹੁਤ ਜ਼ਿਆਦਾ ਆਪਣੇ ਕਿੰਨੂ ਲੱਗੇ ਆ ਸੰਤਰੇ। ਆਹ ਬੂਟੇ ਸਾਰੇ ਆਪਣੇ ਸੰਤਰਿਆਂ ਦੇ ਹੀ ਆ। ਇਦਾਂ ਹੀ ਹਰੇਕ ਆਪੋ ਆਪਦੇ ਖੇਤ ਵਿੱਚ ਲਾਓ ਬੂਟੇ, ਕਿ ਬਹੁਤ ਵਧੀਆ ਆਪਦੀ ਘਰ ਦੀ ਚੀਜ਼ ਆ। ਤੇ ਪਹਿਲਾਂ ਆਪਾਂ ਹੁਣ ਅਮਰੂਦ ਖਾਂਦੇ ਆ, ਫਿਰ ਵੱਢਣੇ ਆ ਪੱਠੇ। ਤੇ ਮਿੱਤਰੋ, ਆਵੇ ਅਮਰੂਦ ਪਿਆ, ਤੁਹਾਡੀ ਭੈਣ ਦੀ ਮਜੀ ਹੈ ਨਹੀਂ। ਤੇ ਹੁਣ ਆਪਾਂ ਤੋੜਦੇ ਆ ਆਹ ਵਾਲਾ ਅਮਰੂਦ, ਦਿਸ ਰਿਹਾ ਹੋਣਾ ਤੁਹਾਨੂੰ। ਲਓ ਮਿੱਤਰੋ ਜੀ, ਆਪਾਂ ਤੋੜਦੇ ਹਾਂ ਅਮਰੂਦ। ਤੇ ਹੁਣ ਆਪਾਂ ਖਾਂਦੇ ਆ ਤੇ ਫਿਰ ਵੱਢਦੇ ਆ ਪੱਠੇ। ਅਮਰੂਦ ਤਾਂ ਬਹੁਤ ਪੱਕੇ ਪਏ ਆ, ਬੂਟਾ ਭਰਿਆ ਖੜਾ ਬਹੁਤ ਜ਼ਿਆਦਾ। ਮੁੰਡਿਓ, ਇਹ ਗਰਮੀ ਵੀ ਚੱਲਦੇ ਆ ਅਮਰੂਦ, ਸਰਦੀ ਵੀ ਚੱਲਦੇ ਆ, ਦੋ ਸੀਜ਼ਨ ਚੱਲਦੇ ਆ। ਤੇ ਨਿੰਬੂ ਆਪਣੇ ਜੀ। ਹੁਣ ਆਪਾਂ ਵੱਢਦੇ ਹਾਂ ਪੱਠੇ ਇੱਥੋਂ ਤੇ ਮਿਲਦੇ ਹਾਂ ਤੁਹਾਨੂੰ ਪੱਠੇ ਵੱਢ ਕੇ। ਮਿੱਤਰੋ ਜੀ, ਆਪਾਂ ਵੱਢ ਲਏ ਹੁਣ ਪੱਠੇ ਤੇ ਪੈਰ ਦੇਖੋ ਕਿੰਨੇ ਲਿੱਬੜ ਗਏ ਚਿੱਕੜ 'ਚ, ਬਹੁਤ ਜ਼ਿਆਦਾ ਖੋਬਾ ਸੀ। ਹੁਣ ਆਪਾਂ ਵੱਢ ਲਏ ਪੱਠੇ ਤੇ ਹੁਣ ਚੱਲਦੇ ਹਾਂ ਘਰਾਂ ਨੂੰ ਤੇ ਮਿਲਦੇ ਹਾਂ ਘਰੇ ਚੱਲ ਕੇ। ਲੋ ਜੀ, ਹੁਣ ਆਪਾਂ ਪੱਠੇ ਲਏ ਸਾਰੇ ਵੱਢ, ਦੋ ਪਾਸੇ ਜੋੜ ਤੇ ਪੰਡ ਵੱਢ ਲਈ। ਤੇ ਹੁਣ ਆਹ ਮਿੱਤਰੋ ਪੱਠੇ ਉੱਥੋਂ ਵੱਢੇ ਆਪਣੇ ਤੇ ਹੁਣ ਆਪਾਂ ਚੱਲਦੇ ਹਾਂ ਘਰੇ ਤੇ ਆਪਣੇ ਖੇਤ। ਹੁਣ ਮਿਲਦੇ ਹਾਂ ਘਰੇ ਜਾ ਕੇ ਤੁਹਾਨੂੰ।